Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਖੁਸ਼ੀ ਦੇ ਉੱਪਰ ਪੈਗ਼ੰਬਰ ਦੇ ਬੋਲ। ਫਿਰ ਇੱਕ ਫਕੀਰ ਜੋ ਸਾਲ ਵਿੱਚ ਇੱਕ ਵਾਰ ਸ਼ਹਿਰ ਆਉਂਦਾ ਸੀ, ਅਗਾਂਹ ਵਧਿਆ ਤੇ ਕਹਿਣ ਲੱਗਾ, ਸਾਨੂੰ ਖੁਸ਼ੀ ਦੀ ਗੱਲ ਸੁਣਾ। ਤੇ ਉਸਨੇ ਉੱਤਰ ਵਿੱਚ ਕਿਹਾ, ਖੁਸ਼ੀ ਸੁਤੰਤਰਤਾ ਦਾ ਗੀਤ ਹੈ, ਪਰ ਇਹ ਸੁਤੰਤਰਤਾ ਨਹੀਂ। ਖੁਸ਼ੀ ਜਿਵੇਂ ਰੀਝਾਂ ਨੂੰ ਬੂਰ ਪਵੇ, ਪਰ ਇਹ ਰੀਝਾਂ ਦਾ ਫਲ ਨਹੀਂ। ਖੁਸ਼ੀ ਜਿਵੇਂ ਉਚਾਈ ਨੂੰ ਗਹਿਰਾਈ ਆਵਾਜ਼ ਦੇ ਰਹੀ ਹੋਵੇ, ਪਰ ਇਹ ਨਾ ਗਹਿਰਾਈ ਹੈ ਨਾ ਉਚਾਈ। ਖੁਸ਼ੀ ਜਿਵੇਂ ਪਿੰਜਰੇ ਬੰਦ ਨੂੰ ਪੰਖ ਨਿਕਲ ਆਉਣ। ਖੁਸ਼ੀ ਇਹ ਕਿਸੇ ਘੇਰੇ ਵਿੱਚ ਬੱਝਾ ਪੁਲਾੜ ਨਹੀਂ। ਹਾਂ, ਸੱਚਮੁੱਚ ਹੀ ਖੁਸ਼ੀ ਸੁਤੰਤਰਤਾ ਦਾ ਗੀਤ ਹੈ। ਮੇਰੀ ਰੀਝ ਹੈ ਤੁਸੀਂ ਇਹ ਗੀਤ ਆਪਣੇ ਦਿਲ ਦੀ ਭਰਪੂਰਤਾ ਨਾਲ ਗਾਓ, ਪਰ ਮੈਂ ਨਹੀਂ ਚਾਹੁੰਦਾ ਤੁਸੀਂ ਗਾਉਂਦੇ-ਗਾਉਂਦੇ ਆਪਣਾ ਦਿਲ ਗੁਆ ਬੈਠੋ। ਤੁਹਾਡੇ ਵਿੱਚੋਂ ਕੁਝ ਨੌਜਵਾਨ ਖੁਸ਼ੀ ਨੂੰ ਇਉਂ ਲੱਭਦੇ ਫਿਰਦੇ ਹਨ ਜਿਵੇਂ ਇਹ ਸਭ ਕੁਝ ਹੋਵੇ। ਉਹਨਾਂ ਦੀ ਅਦਾਲਤ ਹੁੰਦੀ ਹੈ ਤੇ ਉਹਨਾਂ ਨੂੰ ਤਾੜਨਾ ਕੀਤੀ ਜਾਂਦੀ ਹੈ। ਪਰ ਮੈਂ ਨਾ ਉਹਨਾਂ ਦੀ ਅਦਾਲਤ ਕਰਾਂਗਾ, ਨਾ ਤਾੜਨਾ। ਮੈਂ ਚਾਹਾਂਗਾ ਉਹ ਖੁਸ਼ੀ ਲੱਭਦੇ ਰਹਿਣ, ਕਿਉਂਕਿ ਉਹਨਾਂ ਨੂੰ ਖੁਸ਼ੀ ਮਿਲੀ ਤਾਂ ਉਹ ਇਕੱਲੀ ਨਹੀਂ ਹੋਵੇਗੀ। ਖੁਸ਼ੀ ਦੀਆਂ ਸੱਤ ਭੈਣਾਂ ਹਨ। ਉਹਨਾਂ ਵਿੱਚੋਂ ਸਭ ਤੋਂ ਨਿਗੂਣੀ ਵੀ ਉਸ ਤੋਂ ਸੋਹਣੀ ਹੈ। ਤੁਸੀਂ ਉਸ ਆਦਮੀ ਦੀ ਕਹਾਣੀ ਨਹੀਂ ਸੁਣੀ ਜੋ ਕੰਦਮੂਲ ਵਾਸਤੇ ਧਰਤੀ ਖੋਦ ਰਿਹਾ ਸੀ ਤੇ ਉਸ ਨੂੰ ਇੱਕ ਖਜ਼ਾਨਾ ਲੱਭ ਪਿਆ? ਤੁਹਾਡੇ ਵਿੱਚੋਂ ਕੁਝ ਵੱਡ ਉਮਰੇ ਖੁਸ਼ੀ ਨੂੰ ਪਛਤਾਵੇ ਨਾਲ ਯਾਦ ਕਰਦੇ ਹਨ, ਜਿਵੇਂ ਖੁਸ਼ੀਆਂ ਸ਼ਰਾਬ ਸਮੇਂ ਦੇ ਕੁਕਰਮ ਹੋਣ। ਪਰ ਪਛਤਾਵੇ ਨਾਲ ਮਨ ਧੁੰਦਿਆ ਜਾਂਦਾ ਹੈ, ਪਛਤਾਵੇ ਨਾਲ ਮਨ ਦੀ ਚੰਡਾਈ ਨਹੀਂ ਹੁੰਦੀ। ਵੱਡ ਉਮਰਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੀ ਖੁਸ਼ੀ ਨੂੰ ਹੁਣ ਨਾਲ ਦੀਆਂ ਵਾਢੀਆਂ ਵਾਂਗ ਸ਼ੁਕਰਾਨੇ ਨਾਲ ਯਾਦ ਕਰਨ। ਪਰ ਜੇ ਉਹਨਾਂ ਨੂੰ ਪਛਤਾਵੇ ਵਿੱਚ ਹੀ ਸੁੱਖ ਮਿਲਦਾ ਹੈ ਤਾਂ ਉਹ ਸੁੱਖ ਲੈਣ। ਪਰ ਤੁਹਾਡੇ ਵਿੱਚ ਕੁਝ ਜਣੇ ਨਾ ਨੌਜਵਾਨ ਹਨ ਕਿ ਖੁਸ਼ੀ ਲੱਭਦੇ ਫਿਰਨ, ਨਾ ਬੁੱਢੜੇ ਕਿ ਖੁਸ਼ੀ ਨੂੰ ਯਾਦ ਕਰਨ। ਲੱਭਣ ਤੇ ਚੇਤਨ ਤੋਂ ਡਰਦੇ ਉਹ ਸਭ ਖੁਸ਼ੀਆਂ ਤੋਂ ਕੰਨੀਂ ਕਤਰਾਉਂਦੇ ਹਨ, ਮਤੇ ਕਿਤੇ ਰੂਹ ਦੀ ਉਪੇਖਿਆ ਜਾਂ ਅਵਗਿਆ ਹੋ ਜਾਵੇ। ਉਹਨਾਂ ਦੇ ਪਰਹੇਜ਼ ਵਿੱਚ ਵੀ ਉਹਨਾਂ ਦੀ ਖੁਸ਼ੀ ਹੀ ਹੈ। ਕੰਦ ਮੂਲ ਲਈ ਧਰਤੀ ਪੁੱਟਣ ਵੇਲੇ ਜਿਨ੍ਹਾਂ ਦੇ ਹੱਥ ਕੰਬਦੇ ਹਨ, ਉਹਨਾਂ ਨੂੰ ਵੀ ਇੱਕ ਖਜ਼ਾਨਾ ਲੱਭੇਗਾ ਹੀ। ਪਰ ਮੈਨੂੰ ਦੱਸੋ, ਰੂਹ ਦੀ ਅਵਗਿਆ ਕੌਣ ਕਰ ਸਕਦਾ ਹੈ? ਕੀ ਕੋਇਲ ਰਾਤ ਦੀ ਗਹਿਰੀ ਚੁੱਪ ਦੀ ਅਵਗਿਆ ਕਰ ਸਕਦੀ ਹੈ, ਜਾਂ ਟਟਿਆਣਾ ਤਾਰਿਆਂ ਦੀ ਅਵਗਿਆ ਕਰ ਸਕਦਾ ਹੈ? ਕੀ ਤੁਹਾਡੀ ਅੱਗ ਦੀ ਲਾਟ ਜਾਂ ਧੂੰਆਂ ਹਵਾ ਉੱਪਰ ਬੋਝ ਲੱਦ ਸਕਦੇ ਹਨ?
ਕੀ ਤੁਹਾਡੇ ਵਿਚਾਰ ਅਨੁਸਾਰ ਰੂਹ ਇੱਕ ਠਹਿਰਿਆ ਹੋਇਆ ਤਲਾਅ ਹੈ ਕਿ ਤੁਸੀਂ ਡੰਡੇ ਦੀ ਇੱਕ ਛੋਹ ਨਾਲ ਉਸ ਵਿੱਚ ਹਿਲਜੁਲ ਪੈਦਾ ਕਰ ਦਿਓਗੇ? ਬਹੁਤੀ ਵਾਰ ਤੁਸੀਂ ਖੁਸ਼ੀ ਤੋਂ ਕੰਨੀ ਕਤਰਾ ਕੇ ਆਪਣੀ ਹੋਂਦ ਦੀਆਂ ਡੂੰਘਾਣਾਂ ਵਿੱਚ ਉਸੇ ਦੀ ਲੋਚ ਨੂੰ ਸੰਚਿਤ ਕਰਦੇ ਹੋ। ਕੌਣ ਜਾਣਦਾ ਹੈ ਕਿ ਵੇਖਣ ਵਿੱਚ ਜੋ ਲੋਚ ਅੱਜ ਪਿੱਛੇ ਪੈ ਗਈ ਹੈ, ਉਹ ਕੱਲ੍ਹ ਦੀ ਉਡੀਕ ਕਰ ਰਹੀ ਹੋਵੇ। ਆਪਣੇ ਵਿਰਸੇ ਅਤੇ ਆਪਣੀ ਸਹੀ ਲੋੜ ਤੋਂ ਸਾਡੀ ਕਾਇਆ ਵੀ ਜਾਣੂ ਹੈ ਅਤੇ ਉਸ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਸਾਡੀ ਕਾਇਆ ਤੁਹਾਡੀ ਆਤਮਾ ਦੀ ਰਬਾਬ ਹੈ। ਇਹ ਤੁਹਾਡੇ ਉੱਪਰ ਹੈ ਕਿ ਤੁਸੀਂ ਇਸ ਵਿੱਚੋਂ ਮਿੱਠੀ ਸੰਗੀਤ ਧੁਨ ਕੱਢਦੇ ਹੋ ਜਾਂ ਰੌਲ ਘਚੋਲ ਆਵਾਜ਼ਾਂ। ਹੁਣ ਤੁਸੀਂ ਆਪਣੇ ਦਿਲ ਕੋਲੋਂ ਪੁੱਛੋ, ਖੁਸ਼ੀ ਵਿੱਚ ਚੰਗਾ ਕੀ ਤੇ ਮੰਦਾ ਕੀ, ਇਸ ਦਾ ਨਿਖੇੜਾ ਕਿਵੇਂ ਕੀਤਾ ਜਾਵੇ? ਆਪਣੇ ਖੇਤਾਂ ਅਤੇ ਬਾਗਾਂ ਵੱਲ ਜਾਵੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਫੁੱਲਾਂ ਵਿੱਚੋਂ ਸ਼ਹਿਦ ਇਕੱਤਰ ਕਰਕੇ ਮਧੂਮੱਖੀ ਨੂੰ ਖੁਸ਼ੀ ਮਿਲਦੀ ਹੈ, ਪਰ ਫੁੱਲ ਮਧੂਮੱਖੀ ਨੂੰ ਸ਼ਹਿਦ ਦੇ ਕੇ ਖੁਸ਼ ਹੁੰਦਾ ਹੈ। ਮਧੂਮੱਖੀ ਵਾਸਤੇ ਫੁੱਲ ਜ਼ਿੰਦਗੀ ਦਾ ਸੋਮਾ ਹੈ ਤੇ ਫੁੱਲ ਵਾਸਤੇ ਮਧੂਮੱਖੀ ਪਿਆਰ ਸੁਨੇਹੜੇ ਦੀ ਦੂਤ ਹੈ। ਮਧੂਮੱਖੀ ਤੇ ਫੁੱਲ ਦੋਹਾਂ ਲਈ ਖੁਸ਼ੀ ਲੈਣੀ ਤੇ ਦੇਣੀ ਇੱਕ ਲੋੜ ਵੀ ਹੈ ਤੇ ਆਨੰਦ ਵੀ। ਉਰਫਾ ਦੇ ਲੋਕੋ, ਆਪਣੀਆਂ ਖੁਸ਼ੀਆਂ ਵੇਲੇ ਫੁੱਲਾਂ ਤੇ ਮਧੂਮੱਖੀਆਂ ਵਾਂਗ ਹੋ ਜਾਵੋ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ। ਇਹ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।